ਤੇ ਗੋਭੀ ਪਾ ਦੇਣੀ।
ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਸਾਡਾ ਅੱਜ ਦਾ ਵਲੌਗ ਹੈ ਅੱਜ ਕੁਝ ਸਪੈਸ਼ਲ ਆ। ਕੀ ਲਿਆ ਵਾ?
ਗੋਭੀ।
ਗੋਭੀ ਲਈ ਵਾ, ਆ ਦਹੀਂ ਲਿਆ ਵਾ ਤੇ ਗੋਭੀ ਨੂੰ ਆਪਾਂ ਬਾਲਣ ਲੱਗੇ ਆ, ਬਟ ਮੈਨੂੰ ਨਾ
ਇਹਦੇ ਵਿੱਚ ਵੇਸਣ ਨਹੀਂ ਪੈਣਾ।
ਹੂੰ।
ਵੇਸਣ ਨਹੀਂ ਪਾ ਕੇ ਬਣਾਉਣਾ।
ਹੂੰ।
ਨਾ।
ਕੀ ਪਾਉਣਾ ਫਿਰ?
ਉਹ ਕਿੱਥੇ ਸੀ? ਉਹਨਾਂ ਦਾ ਰਲ ਪਾਇਆ ਹੋਇਆ ਪਾਊਡਰ, ਆਪਣਾ ਰਲ ਰਲ ਹਨਾ।
ਗਾਇਸ, ਆਪਾਂ ਕੋਰਨ ਫਲੋਰ ਲੈ ਲਿਆ।
ਇਹ ਪਾਉਣਾ। ਆਹ ਕੌਰਨ ਫਲੋਰ ਪਾ ਲਈ, ਤੁਹਾਡਾ ਨੂੰ ਪਾ ਲਈ, ਜੋ ਪਾਉਣਾ ਮਰਜ਼ੀ।
ਆ ਰੋਡ ਪਰ ਕਿੱਦਾਂ ਬਣਦਾ? ਪਾਣੀ ਪਾ ਦੀ ਦੇ ਵਿੱਚ ਰੋਡ ਬਣ ਜਾਂਦਾ।
ਨਮਕ ਪਾਉਣਾ ਵਾ, ਕਿਉਂਕਿ ਨਮਕ ਜਿਹੜਾ ਵਾ ਗੋਭੀ ਦੇ ਵਿੱਚ ਇਹ ਮੈਚ ਹੋ ਜਾਊਗਾ। ਤੇ ਬਸ ਦੋ ਚਾਰ ਮਿੰਟ ਹੀ ਬਾਲਣੀ ਗੋਭੀ, ਜ਼ਿਆਦਾ ਨਹੀਂ ਮਤਲਬ। ਇਹ ਸਾਡੇ ਵੇਸਣ ਤੋਂ ਬਗੈਰ ਪਕੌੜੇ ਆ, ਕਰੰਚੀ ਮਰੰਚੀ ਪਕੌੜੇ ਬਣਨੇ। ਬਸ ਦੋ ਚਾਰ ਮਿੰਟ ਹੀ ਪਕਾਉਣੇ ਆ। ਆਹ ਹੁੰਦਾ ਵਾ ਪਾਊਡਰ। ਦੋ ਤਿੰਨ ਮਿੰਟ ਹੋ ਗਏ ਮੇਰੀ ਗੋਭੀ ਨੂੰ ਤੇ ਦੋ ਮਿੰਟ ਤਿੰਨ ਮਿੰਟ ਹੁਣ ਬਾਕੀ ਕੁਛ ਉਹਦੇ ਵਿੱਚ ਜਦੋਂ ਫਰਾਈ ਕਰਾਂਗੇ।
ਗਾਇਸ, ਵੇਖ ਸਕਦੇ ਜੋ।
ਬਸ ਦੋ ਤਿੰਨ ਮਿੰਟ ਹੀ ਕਰਨੀ ਆ ਗਰਮ ਪਾਣੀ 'ਚ ਫਰਾਈ।
ਗਾਇਸ, ਹੁਣ ਆਪਾਂ ਲੱਗੇ ਜੀ।
ਇੱਕ ਕੌਲੀ ਦਹੀਂ ਦੀ ਲੈ ਲਈ, ਦਹੀਂ ਜਿਹੜਾ ਮਰਜ਼ੀ ਲੈ ਸਕਦੇ ਆਪਾਂ, ਖੱਟਾ ਵੀ ਜਿਸ ਤਰ੍ਹਾਂ ਮਰਜ਼ੀ ਲੈ ਸਕਦੇ ਦਹੀਂ। ਇੱਕ ਕੌਲੀ ਦੇ।
ਵੇਖ ਸਕਦੇ ਗਾਇਸ, ਇਹਨੂੰ ਇੱਦਾਂ ਫੈਂਟ ਲੈਣਾ। ਇਹ ਖਾਣੇ ਕਿੰਨਾ ਪਕੌੜੇ?
ਚਟਨੀਆਂ ਵੀ ਹੈਗੀਆਂ, ਚਟਨੀਆਂ ਵੀ ਹੈਗੀਆਂ। ਬਸ ਆਹ ਸਾਡੇ ਘਰੇ ਮਸਾਲੇ ਸਾਰੇ ਜਿਹੜੇ ਪਾਉਣੇ ਆਪਾਂ। ਤੇ ਆਹ ਹੈਗਾ ਵਾ ਕੋਰਨ ਫਲੋਰ, ਦੋ ਚਮਚੇ ਮੈਂ ਇਹਦੇ ਲੈ ਲਏ ਆ। ਆਹ ਸਾਡਾ ਚੌਲਾਂ ਦਾ ਆਟਾ ਵਾ, ਕਿਉਂਕਿ ਇਹਦੇ ਵਿੱਚ ਵੇਸਣ ਨਹੀਂ ਪਾਉਣਾ, ਵੇਸਣ ਬਗੈਰ ਗੋਭੀ ਵਾਲੇ ਪਕੌੜੇ। ਮਸਾਲਾ ਤੇ ਆਹ ਥੋੜ੍ਹੀ ਦੇਗੀ ਮਿਰਚ,
ਗਾਇਸ, ਲਾਲ ਮਿਰਚ ਇੱਕ ਦੇਗੀ ਮਿਰਚ ਵੀ ਪਾਉਣੀ ਆ।
ਥੋੜ੍ਹੀ ਜਿਹੀ ਹਰੀ ਪਾਉਣੀ ਆ, ਹਰੀ ਦਾ
ਮਿਰਚਾਂ ਮਿਰਚਾਂ ਨੇ।
ਨਹੀਂ ਹੁੰਦੀ।
ਥੋੜ੍ਹੀ ਜਿਹੀ ਪਾਉਣੀ ਬਸ ਫਲੇਵਰ ਵਾਸਤੇ। ਤੇ
ਕਾਹਦੇ? ਜਿੰਜਰ ਗਾਰਲਿਕ ਦਾ ਪੇਸਟ।
ਆਹ ਸਾਡੇ ਘਰੇ ਹੈਗਾ, ਫਿਰ ਅਸੀਂ ਬਣਾ ਲਿਆ, ਦੂਜਾ ਕੱਢਿਆ ਨਹੀਂ, ਇਹੋ ਪਾਉਣ ਲੱਗੇ।
ਗਾਇਸ, ਜਿੰਜਰ ਗਾਰਲਿਕ ਦਾ ਪੇਸਟ ਆ।
ਥੋੜ੍ਹਾ ਜਿਹਾ ਪਾਣੀ ਪਾਉਣਾ ਵਿੱਚ। ਇਦਾਂ ਕਰ ਲੈਣਾ, ਐਂ ਦਾ ਕਰ ਲੈਣਾ।
ਗਾਇਸ,
ਇਹ ਸਾਡੇ ਹੈਗੇ ਵਾ ਗਾਇਸ ਵੇਸਣ ਤੋਂ ਬਗੈਰ ਕਰੰਚੀ ਮੰਚੀ ਗੋਭੀ ਵਾਲੇ ਪਕੌੜੇ। ਗੋਭੀ ਨੂੰ ਇਹਦੇ ਵਿੱਚ ਇਹ ਕਰ ਲੈਣਾ, ਪਾ ਲੈਣਾ।
ਇੱਦਾਂ ਹੀ।
ਹੂੰ।
ਅੱਛਾ, ਇੱਦਾਂ ਬਹੁਤ ਸਾਰੀ ਪਾ ਦੇਣੀ ਹੈ ਸਾਰੀ?
ਹੂੰ ਹੂੰ ਹਾਂ।
ਅੱਛਾ। ਗਾਇਸ, ਵੇਖ ਸਕਦੇ ਜੋ।
ਸਾਰੇ ਨੂੰ ਮਿਲਾਵਟ ਕਰ ਦੇਣਾ।
ਗਾਇਸ, ਇੱਧਰ ਚਾਹ ਵੀ ਧਰਤੀ ਲੱਗ ਗਏ, ਨਾਲ ਹੀ ਪਕੌੜੇ ਬਣਦੇ ਪਏ ਆ ਵੇਸਣ ਤੋਂ ਬਗੈਰ ਵਾਲੇ।
ਕਰੰਚੀ ਮੰਚੀ।
ਕੈਂਡੀ ਗੋਭੀ ਹੈ।
ਜਿੰਨਾ ਤੱਕ ਨਹੀਂ
ਗਾਇਸ, ਵੇਖ ਸਕਦੇ ਜੇ ਹੁੰਦੇ। ਇੱਧਰ ਆਪਾਂ ਆਪਣੀਆਂ ਚਟਨੀਆਂ ਰੈਡੀ ਕਰ
ਥੋੜਾ ਥੋੜਾ ਹਿਲਾਉਣ ਦੀ ਬਾਕੀ
ਕਰਤੀਆਂ ਵਾ।
ਵਧੀਆ ਉਸੇ ਵਿੱਚ ਚੀਜ਼ ਪਾ ਦੇਣੀ, ਹਿਲਾਉਣੀ ਚਾਹੀਦੀ। ਟਿਸ਼ੂ।
ਤੇ ਗਾਇਸ, ਦੁੱਧ ਚਾਹ 'ਚ ਵੀ ਆਪਾਂ ਦੁੱਧ ਪਾਤਾ, ਹਜੇ ਉਹ ਬਣਦੇ ਆ ਹਜੇ। ਗਾਇਸ, ਹਜੇ ਹੋਣਦੇ ਵਾ।
ਗਾਇਸ, ਇੱਧਰ ਹੋ ਗਏ ਸਾਡੇ ਬਣ ਕੇ ਪਕੌੜੇ ਦਹੀਂ ਵਾਲੇ ਤੇ ਕਰੰਚੀ ਮੰਚੀ।
ਤੇ ਦੇਖ ਸਕਦੇ ਤੁਸੀਂ ਕਿੰਨੇ ਵਧੀਆ ਵਾ। ਤੇ ਹੁਣ ਤੁਹਾਨੂੰ ਖਾ ਕੇ ਦੱਸਦੇ ਆ।
ਗਾਈਸ, ਆਪਾਂ ਆਲੂ ਵਾਲੀ ਟਿੱਕੀਆਂ ਵੀ ਨਾਲ ਤਿਆਰ ਕੀਤੀਆਂ ਤੇ ਨਾਲ ਹੀ ਸਾਡੇ ਆ ਗੋਭੀ ਦੇ ਹੋ ਗਏ ਕਰੰਚੀ ਮੰਚੀ ਤਿਆਰ, ਤੇ ਹਜੇ ਇੱਧਰ ਬਣਾਉਣ ਨੂੰ ਇਹ ਟਿੱਕੀ।
ਹਾਂ, ਆਲੂ ਆਲੂ ਬਾਲ ਪਏ ਸੀ, ਮੈਂ ਕਿਹਾ ਚੱਲ ਵੇਸਣ ਪਾ ਕੇ ਆਲੂ ਵਾਲੀ ਟਿੱਕੀ ਬਣਾ ਲੈ ਨਾਲ।
ਅੱਛਾ, ਤੇ ਉਹ ਗਾਈਸ, ਚਾਹ ਸਾਡੀ ਬਣ ਕੇ ਹੋ ਗਈ ਰੈਡੀ, ਤੇ ਹੁਣ ਤੁਹਾਨੂੰ ਆਪਾਂ ਖਾ ਪੀ ਕੇ ਬੈਕ ਟੂ ਮਿਲਦੇ।